ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ, ਜਿਸ ਦੇ ਚੱਲਦਿਆਂ ਅੱਜ ਯਾਨੀ ਚਾਰ ਅਕਤੂਬਰ ਨੂੰ ਕਾਗਜ਼ ਦਾਖਲ ਕਰਨ ਦਾ ਅਖੀਰੀ ਦਿਨ ਹੈ, ਜਿਸ ਕਾਰਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਨੋਮੀਨੇਸ਼ਨ ਸੈਂਟਰਾਂ ਦੇ ਵਿੱਚ ਕੜੇ ਸੁਰੱਖਿਆ ਪ੍ਰਬੰਧ ਕਰ ਦਿੱਤੇ ਗਏ ਹਨ। ਖਾਸ ਤੌਰ ਤੇ ਕਲਾਨੌਰ ਬਲਾਕ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਸੱਤ ਦੇ ਕਰੀਬ ਆਰਓ ਸੈਂਟਰ ਬਣੇ ਹਨ ਔਰ ਇਹਨਾਂ ਸੱਤਾਂ ਸੈਂਟਰਾਂ ਦੇ ਵਿੱਚ ਹੀ ਗੁਰਦਾਸਪੁਰ ਪੁਲਿਸ ਵੱਲੋਂ ਕੜੇ ਸੁਰੱਖਿਆ ਪ੍ਰਬੰਧ ਦੇਖਣ ਨੂੰ ਮਿਲੇ ਹਨ। ਲਗਾਤਾਰ ਸਮੁੱਚੇ ਜ਼ਿਲ੍ਹੇ ਦੇ ਵਿੱਚ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਯਾਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਵੱਲੋਂ ਆਪ ਜਾ ਕੇ ਸਾਰੇ ਹੀ ਸੈਂਟਰਾਂ ਦੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਅੱਜ ਕਲਾਨੌਰ ਪਹੁੰਚੇ ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਜੇਕਰ ਕਿਸੇ ਨੇ ਵੀ ਕਾਨੂੰਨ ਤੋੜਿਆ ਤਾਂ ਉਸ ਦੇ ਖਿਲਾਫ ਗੁਰਦਾਸਪੁਰ ਪੁਲਿਸ ਸਖਤ ਐਕਸ਼ਨ ਕਰੇ।
ਅੱਜ ਅਸੀਂ ਇੱਥੇ ਕਲਾਨੌਰ ਅ, ਜਿਹੜਾ ਇੱਕ ਆਈਟੀਆਈ ਨੋਮੀਨੇਸ਼ਨ ਸੈਂਟਰ ਹੈ, ਉਹ ਦੂਜਾ ਬੀਡੀਪੀਓ ਦਫ਼ਤਰ ਹੈ, ਤਾਂ ਉੱਥੇ ਡਿਊਟੀ ਚੈਕਿੰਗ ਵਗੈਰਾ ਕਰ ਰਹੇ ਹਾਂ, ਸਿਕਿਉਰਿਟੀ ਚੈਕਿੰਗ। ਤੋਂ ਇੱਥੇ ਪ੍ਰੋਪਰ ਡਿਊਟੀਆਂ ਲੱਗੀ ਹੈ। ਸੀਨੀਅਰ ਅਫਸਰ up to the rank of S P ਇੱਥੇ ਮੌਜੂਦ ਹਨ, ਡੀਐਸਪੀ ਸਾਹਿਬ ਵੀ ਮੌਜੂਦ ਹੈ, ਸਾਰੀ ਐਸਐਚਓ ਤੇ ਫੋਰਸ ਤੁਸੀਂ ਦੇਖ ਸਕਦੇ ਹੋ ਆਪ ਕਿ ਉਹ ਪ੍ਰੋਪਰ ਡਿਊਟੀ ਚੱਲ ਰਹੀ ਹੈ। ਕਿੱਥੇ ਵੀ ਕਿਸੇ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਆਗਿਆ ਨਹੀਂ ਹੈਗੀ। ਕੋਈ ਵੀ ਬੰਦਾ ਅਗਰ ਖਰਾਬੀ ਕਰਦਾ ਹੈ ਤਾਂ ਉਹਦੇ ਖਿਲਾਫ ਬੜਾ ਸਖਤ ਐਕਸ਼ਨ ਲਿਆ ਜਾਏਗਾ ਤੇ ਉਹ ਆਪ ਜ਼ਿੰਮੇਵਾਰ ਹੋਊਗਾ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।
ਸਰ, ਕਿੰਨੇ ਵਜੇ ਤੱਕ ਇਹ ਚੱਲੇਗਾ ਜਿਹੜਾ, ਮਤਲਬ ਕਿੰਨੇ ਸੈਂਟਰ ਬਣਾਏ ਗਏ ਨੇ ਕਲਾਨੌਰ ਦੇ ਵਿੱਚ?
ਇਹ ਜਿਹੜਾ ਏਆਰਓ ਸਾਹਿਬ ਦ- ਦੱਸ ਰਹੇ ਹਨ ਆਰਓ ਸਾਹਿਬ ਕਿ ਉਹ ਤਿੰਨ ਵਜੇ ਤੱਕ ਦਾ ਟਾਈਮ ਹੈਗਾ ਇਹਨਾਂ ਦਾ, ਬਟ ਜਿੰਨੇ ਵੀ ਬੰਦੇ ਆਉਂਦੇ ਆ ਉਹਨਾਂ ਨੂੰ ਫਿਰ ਨੋਮੀਨੇਸ਼ਨ ਭਰਵਾਇਆ ਜਾਏਗਾ ਪ੍ਰੋਪਰ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਸ਼ਾਮ ਤੱਕ ਸਾਡੀ ਡਿਊਟੀਆਂ ਚੱਲਣਗੀ ਜਦੋਂ ਤੱਕ ਰਸ਼ ਜਿਹੜਾ ਉਹ ਕੰਪਲੀਟਲੀ ਖਤਮ ਨਹੀਂ ਹੋ ਜਾਂਦਾ। ਤੇ ਅਸੀਂ ਲੋਕਾਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਪੀਸਫੁਲੀ ਚੱਲ ਰਿਹਾ, ਉਹ ਪੁਲਿਸ ਦਾ ਸਾਥ ਦੇਣ ਤੇ ਕੋਈ ਸ਼ਰਾਰਤੀ ਸ਼ਰਾਰਤੀ ਅਨਸਰ ਨੂੰ ਨਾਲ ਲੈ ਕੇ ਆਉਣਾ, ਇਹ ਸਭ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਜਿਹੜੇ ਕੈਂਡੀਡੇਟ ਹੈ ਉਹ ਆਪ ਆਉਣ, ਆਪਣੇ ਡਾਕੂਮੈਂਟਸ ਵਗੈਰਾ ਲੈ ਆਉਣ। ਕੋਈ ਵੈਪਨ ਜਾਂ ਕੋਈ ਹਥਿਆਰ ਜੇਕਰ ਲੈ ਕੇ ਆਇਆ ਤਾਂ ਉਹਦੇ ਖਿਲਾਫ ਅ, ਜੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨੂੰ ਇੱਥੋਂ ਫਿਰ ਰਿਮੂਵ ਕਰਿਆ ਜਾਏਗਾ। Thank you.